ਰੱਸੀਆ ਬ੍ਰਾਂਡ ਦਾ ਪਸ਼ਮੀਨਾ ਸਟਾਕ ਆ ਗਿਆ ਆਪਣੇ ਕੋਲ, ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ। ਰੱਸੀਆ ਬ੍ਰਾਂਡ ਦਾ ਸੁਪਰ ਫਾਈਨ ਪਸ਼ਮੀਨਾ, ਫੁੱਲ ਗਰੰਟਡ ਕੱਪੜਾ ਜੀ। ਚਾਲੀ ਰੰਗ ਨੇ, ਚਾਲੀ ਦੇ ਚਾਲੀ ਆਪਣੇ ਕੋਲ ਮਿਲ ਜਾਣਗੇ। ਜਿਨ੍ਹਾਂ ਨੇ ਵੱਧ ਤੋਂ ਵੱਧ ਆਰਡਰ ਦੇਣਾ ਜੀ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਫੋਟੋ ਭੇਜ ਦਾਂਗੇ। ਜਲਦੀ ਜਲਦੀ ਰੰਗ ਦੇਖੀ ਚਲੋ, ਰੰਗ ਦੇਖੋ ਜੀ, ਸੈਂਪਲ ਦੇਖ ਲਓ, ਚਾਲੀ ਦੇ ਚਾਲੀ ਰੰਗ ਮਿਲ ਜਾਣਗੇ। ਆਰਡਰ ਬੁੱਕ ਕਰਾਈ ਚਲੋ, ਸਕਰੀਨਸ਼ਾਟ ਲਈ ਚਲੋ, ਆਰਡਰ ਭੇਜ ਚਲੋ। ਸਿਰਫ ਔਰ ਸਿਰਫ ਅੱਠ ਸੌ ਪੰਜਾਹ ਰੁਪਏ ਸੂਟ ਸੀ ਜਿਹੜਾ ਬਾਜ਼ਾਰ ਦੇ ਵਿੱਚ, ਆਪਣੇ ਕੋਲ ਛੇ ਸੌ ਰੁਪਏ ਦੇ ਵਿੱਚ ਕਰਤਾ ਜੀ, ਸਿਰਫ ਛੇ ਸੌ ਰੁਪਏ ਦੇ ਵਿੱਚ ਪੰਜ ਮੀਟਰ ਸੂਟ, ਪਿਓਰ ਪਸ਼ਮੀਨਾ, ਫੁੱਲ ਗਰੰਟਡ ਕੱਪੜਾ ਜੀ। ਇਹ ਫੁੱਲ ਗਰੰਟਡ ਕੱਪੜਾ, ਸਭ ਤੋਂ ਟੌਪ ਦਾ ਪਸ਼ਮੀਨਾ ਜੇ ਲੈਣਾ ਹੈ ਤਾਂ ਰੱਸੀਆ ਬ੍ਰਾਂਡ ਦਾ ਪਸ਼ਮੀਨਾ ਹੈ। ਇਹ ਮਿਲਣਾ ਹੈ ਅਲੀਸ਼ਰ ਸ਼ੋਰੂਮ ਭੀਖੀ ਤੋਂ, ਮਿਲਣਾ ਜੀ ਅਲੀਸ਼ਰ ਸ਼ੋਰੂਮ ਭੀਖੀ ਤੋਂ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ, ਛੇ ਸੌ ਰੁਪਏ ਵਿੱਚ ਕਰਤਾ। ਪਿਓਰ ਪਸ਼ਮੀਨਾ ਰੱਸੀਆ ਬ੍ਰਾਂਡ ਦਾ, ਚਾਲੀ ਦੇ ਚਾਲੀ ਰੰਗ ਮਿਲ ਜਾਣਗੇ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਰੰਗ ਦੇਖੋ ਜੀ, ਕਿੰਨੇ ਸੋਹਣੇ ਰੰਗ ਆਏ ਨੇ, ਚਾਲੀ ਰੰਗ ਮਿਲ ਜਾਣਗੇ। ਫੋਟੋ ਬੁੱਕ ਫੋਟੋ ਭੇਜ ਦਾਂਗੇ, ਵਟਸਐਪ ਤੇ ਫੋਟੋ ਮੰਗਾ ਲਓ ਜੀ। ਜਿਨ੍ਹਾਂ ਨੇ ਆਰਡਰ ਦੇਣਾ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਛੇ ਸੌ ਰੁਪਏ ਦੇ ਵਿੱਚ ਹੀ ਤਬਾਹੀ ਲਿਆਤੀ ਰੇਟਾਂ ਦੀ ਜੀ। ਪਸ਼ਮੀਨਾ ਰਸੀਆ ਬ੍ਰਾਂਡ ਦਾ, ਚਾਲੀ ਰੰਗ ਨੇ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਫੁੱਲ ਗਰੰਟਡ ਕੱਪੜਾ ਜੀ, ਇਸ ਟਾਈਮ ਦਾ ਫੁੱਲ ਗਰੰਟਡ ਕੱਪੜਾ ਲੈਣਾ ਤਾਂ ਰਸੀਆ ਬ੍ਰਾਂਡ ਦਾ ਲਓ ਜੀ। ਜਿੰਨੀ ਮਰਜ਼ੀ ਕਢਾਈ ਕਰਾ ਲਓ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈ, ਕੋਈ ਬੂਰ ਨਹੀਂ ਆਉਂਦਾ, ਕੋਈ ਲਾਂਬਾ ਨਹੀਂ, ਕੋਈ ਧਾਗਾ ਨਹੀਂ ਨਿਕਲਦਾ। ਜਲਦੀ ਜਲਦੀ ਟੈਂਪ ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਰਸੀਆ ਬ੍ਰਾਂਡ ਦੇ ਪਸ਼ਮੀਨੇ ਦਾ। ਛੇ ਸੌ ਰੁਪਏ ਦੇ ਵਿੱਚ ਤਬਾਹੀ ਲਿਆਤੀ ਰੇਟਾਂ ਦੀ, ਛੇ ਸੌ ਰੁਪਏ ਵਿੱਚ ਰਸੀਆ ਬ੍ਰਾਂਡ ਦਾ ਜੀ, ਬਹੁਤ ਜ਼ਿਆਦਾ ਟੌਪ ਦਾ ਕੱਪੜਾ ਹੈ, ਸਿਰਫ ਛੇ ਸੌ ਰੁਪਏ ਦੇ ਵਿੱਚ। ਲਓ ਜੀ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਸ਼ਿਪਿੰਗ ਚਾਰਜ ਪਰ ਸੂਟ ਪੰਜਾਹ ਰੁਪਏ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਬਹੁਤ ਜ਼ਿਆਦਾ ਵਧੀਆ ਕੱਪੜਾ ਛੇ ਸੌ ਰੁਪਏ ਦੇ ਵਿੱਚ ਕਰਤਾ ਜੀ।